ਸ਼ੱਕ ਤਾਂ ਨੂੰ ਕਹੂੰਗਾ ਕਿ ਅੱਜ ਪਰਥ ਲਿਓ ਜੇ ਕੌਣ ਪੰਜਾਬ ਦੇ ਹੱਕਚ ਹੈ ਤੇ ਕੌਣ ਪੰਜਾਬ ਦੇ ਵਿਰੋਧ ਹੈ ਸੁਣ ਰਹੇ ਹੋਗੇ ਤੁਸੀਂ ਬਿਆਨ ਹੁਣੇ ਮਨਜੀਤ ਸਿੰਘ ਰਾਏ ਜੀ ਨੇ ਬੜੀ ਵਧੀਆ ਗੱਲ ਕਹੀ ਕਿ ਸਾਡੇ ਵੀ ਕੁਝ ਕਿਸਾਨ ਲੀਡਰ ਕੋਲ ਰਹੇ ਨੇ ਤੁਸੀਂ ਨਾ ਸਾਰਿਆਂ ਦੇ ਐਕਸਕਿਊਜ਼ ਸੁਣਿਓ ਜੀ ਹਨੇ ਸੁਣਿਓਗੇ ਔਰ ਮੈਨੂੰ ਸਭ ਤੋਂ ਜ਼ੋਖ ਹੁੰਦਾ ਹੈ ਜੋ ਵੋਟਾਂ ਲੈਂਦੇ ਨੇ ਪੋਲਿਟਿਕਲ ਪਾਰਟੀਆਂ ਚਲੋ ਨੈਸ਼ਨਲ ਪਾਰਟੀਆਂ ਦਾ ਸੀ ਇਹ ਹੋ ਚੀਆ ਸਾਨੂੰ ਵੈਮ ਸੀ ਉਹ ਵੈਮ ਨਿਕਲ ਚੁਕਿਆ ਹੈ ਕਿ ਇਹ ਪੰਜਾਬ ਦੇ ਇਤਤ ਇੰਨਾ ਵੀ ਪਾ ਚਲ ਉਥੇ 118 ਸੈਕਸ਼ਨ ਦੇ ਤਹਿਤ ਉਹਨਾਂ ਨੇ ਇੱਕ ਆਪਦਾ ਕਾਨੂੰਨ ਬਣਾਇਆ ਜਿਹਨੂੰ ਉਹ ਫੋਨਾ ਫਾਈਟਾਂ ਦੇ ਨੇ ਫੋਨਾ ਫਾਈਟ ਮੀਨ ਜਿਵੇਂ ਆਪਾਂ ਡੋਮਿਸਾਈਲ ਕਹਿ ਕੇ ਕਹਿ ਰਹੇ ਆ ਉਹਨਾ ਫਾਈਟ ਮੀਨ ਊਲ ਨਿਵਾਸੀ ਔਰ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸ ਦਿਆਂ ਔਰ ਮੈਂ ਇੰਨਾ ਕੈਮਰਾ ਰਾਈ ਉਹਨਾ ਪੰਜਾਬ ਦੇ ਲੋਕੀਆਂ ਨੂੰ ਵੀ ਇਹ ਗੱਲ ਦੱਸਣਾ ਚਾਹੂੰਗਾ ਕਿ ਕੀ ਸਾਡੇ ਮੁੱਖ ਮੰਤਰੀ ਨੇ ਨਹੀਂ ਬੋਲਿਆ ਸੀ ਕਿ ਇਹ ਦਾ ਇਨਕ੍ਰੀਮੀਨੇਸ਼ਨ ਇਹਦਾ ਬਹੁਤ ੱਕਾ ਹੋ ਰਿਹਾ ਪੰਜਾਬ ਦੇ ਪਰਬਤਗਾਂ ਨਾਲ ਕੀ ਇਹ ਸੁਪੈ ਨੂੰ ਹੱਕ ਆਪੀ ਸੰਸਕ੍ਰਿਤੀ ਆਪਦਾ ਕਲਚਰ ਆਪਦਾ ਸਿਕਲੋ origignal ਕੈਰੈਕਟਰ ਬਚਾਉਣ ਦੀ ਉਹਨਾਂ ਨੇ ਬਣਾ ਲਿਆ ਸਾਊਥ ਨੇ ਬਣਾ ਲਿਆ ਪਰ ਅਸੀਂ ਕਿੱਥੇ ਸੀ ਸਾਡੇ ਲੀਡਰ ਕਿੱਥੇ ਸੀ ਜੋ ਪੰਥ ਦੀ ਦੁਹਾਈ ਦਿੰਦੇ ਐ ਉਹ ਕਿੱਥੇ ਸੀ ਕੀ ਉਹਨਾਂ ਨੂੰ ਦੀਦਾ ਨਹੀਂ ਸੀ ਕਿ ਪੰਜਾਬ ਬੋਲੇ ਮੈਂ ਤੁਹਾਨੂੰ ਅੱਜ ਵੀ ਦੱਸ ਦਿਆ ਅੱਜ ਜੋ ਹਾਲ ਹੈ ਸਾਡਾ ਇਹਨਾਂ ਲੀਡਰਾਂ ਕਰਕੇ ਹੈ ਪਹਿਲਾਂ ਤਾਂ ਮੈਂ ਕਹੂੰਗਾ ਕਿ ਜੋ ਹਰ ਵੀਰ ਨਾਲ ਹੋਇਆ ਰੱਬ ਨਾ ਕਰੇ ਕਿ ਕਿਸੇ ਵੀ ਪਰਦੇਸ਼ ਦੇਸ਼ ਜਾਂ ਕਿਸੇ ਵੀ ਕੌਮ ਦੇ ਬੱਚੇ ਨਾਲ ਉਹ ਜੋ ਅਮਨਦੀਪ ਸਿੰਘ ਉਹਦੇ ਫਾਦਰ ਨੇ ਪਿਤਾ ਨੇ ਮੈਂ ਕਹਿ ਸਕਦਾ ਕਿ ਆਪਾਂ ਖੜ ਸਕਦੇ ਆ ਨਾਲ ਪਰ ਜੋ ਉਹਨਾਂ ਦਾ ਦੁੱਖ ਹੈ ਕਿਉਂਕਿ ਜੋ ਆਪਾਂ ਸਮਾਜ ਚ ਰਿੱਚਦੇ ਆ ਬੱਚੇ ਦਾ ਜ਼ਨਾਜਾ ਜਾਂ ਉਹਦੀ ਚਿਤਾ ਨੂੰ ਅਗਨੀ ਇਸ ਸਭ ਤੋਂ ਵੱਡਾ ਬੋਝ ਹੁੰਦਾ ਜੋ ਅਮਨਦੀਪ ਸਿੰਘ ਨੇ ਪਿਛਲੇ ਦਿਨਾਂ 'ਚ ਆਪ ਦੇ ਮੋਢਿਆਂ ਤੇ ਹੰਡਾਇਆ ਜਾਂ ਕਹਿ ਲੋ ਆਪਦੀ ਜ਼ਿੰਦਗੀ 'ਚ ਉਹਦੇ ਬੀਤਿਆ ਹੁਣ ਗੱਲ ਆਉਂਦੀ ਹੈ ਕਿ ਹੋਇਆ ਕਿਉਂ ਹੈ ਉਸ ਬੱਚੇ ਨੇ ਇਹੋ ਜਿਹਾ ਕੀ ਕੀਤਾ ਸੀ ਕਿ ਉਹਦੇ ਨਾਲ ਇਹ ਸਾਰਾ ਕੁਝ ਹੋ ਗਿਆ ਮੈਂ ਤੁਹਾਨੂੰ ਦੱਸਾਂ ਬੱਚੇ ਨੇ ਨਹੀਂ ਕੀਤਾ ਸੀ ਬੱਚਾ ਜਿਸ ਖਿੱਤੇਚ ਪੈਦਾ ਹੋਇਆ ਹੈ ਜਿਸ ਕੌਮ ਚ ਪੈਦਾ ਹੋਇਆ ਹੈ ਉਹਨੇ ਜ਼ਰੂਰ ਪਿਛਲੇ ਸਾਲਾਂ ਚ ਨਖਿੱਧ ਕੰਮ ਕੀਤਾ ਹੈ ਜੋ ਆ ਹੋਇਆ ਹੈ ਲੇਕਿਨ ਸਾਰੀ ਕੌਮ ਦੋਸ਼ੀ ਨਹੀਂਗੀ ਇਹ ਜਿਹੜੇ ਸੋ ਕਾਲਡ ਕੈਨ ਨੂੰ ਕੌਮ ਦੇ ਲੀਡਰ ਬਣੇ ਫਿਰਦੇ ਨੇ ਇਹਨਾਂ ਦੇ ਕੀਤੇ ਕਰਕੇ ਸਭ ਕੁਝ ਹੋਇਆ ਹੈ ਮੈਂ ਸਿਰਫ ਇੱਕ ਗੱਲ ਕਹਿਵਾਂਗਾ ਔਰ ਮੈਂ ਬਹੁਤ ਜ਼ਿੰਮੇਵਾਰੀ ਨਾਲ ਬਹੁਤ ਸਾਫ਼ ਕੋਈ ਨਾਲ ਤੁਹਾਡੇ ਸਾਹਮਣੇ ਤੇ ਇਨਾ ਕੈਮਰਿਆਂ ਰਾਹੀਂ ਪੂਰੇ ਪੰਜਾਬੀ ਜੱਟ ਨੂੰ ਕਹੂੰਗਾ ਕਿ ਅੱਜ ਪਰਖ ਲਿਓ ਜੇ ਕੌਣ ਪੰਜਾਬ ਦੇ ਹੱਕਚ ਹੈ ਤੇ ਕੌਣ ਪੰਜਾਬ ਦੇ ਵਿਰੋਧ ਹੈ ਸੋਣਰੇ ਹੁੰਗੇ ਤੁਸੀਂ ਬਿਆਨ ਹੁਣੇ ਮਨਜੀਤ ਸਿੰਘ ਰਾਏ ਜੀ ਨੇ ਬੜੀ ਵਧੀਆ ਗੱਲ ਕਹੀ ਇਹ ਸਾਡੇ ਵੀ ਕੁਝ ਕਿਸਾਨ ਲੀਡਰ ਬੋਲ ਰਹੇ ਨੇ ਤੁਸੀਂ ਇਹਨਾਂ ਸਾਰਿਆਂ ਦੇ ਐਕਸਕਿਊਜ਼ ਸੁਣਿਓ ਜੀ ਬਹਾਨੇ ਸੁਣਿਓ ਜੀ ਔਰ ਮੈਨੂੰ ਸਭ ਤੋਂ ਦੁੱਖ ਹੁੰਦਾ ਜੋ ਵੋਟਾਂ ਲੈਂਦੇ ਨੇ ਪੋਲਿਟੀਕਲ ਪਾਰਟੀਆਂ ਚਲੋ ਨੈਸ਼ਨਲ ਪਾਰਟੀਆਂ ਤਾਂ ਸਹੀ ਇਹੋ ਜੀਆਂ ਸਾਨੂੰ ਐਮ ਸੀਓ ਐਮ ਨਿਕਲ ਚੁੱਕਿਆ ਹੈ ਕਿ ਇਹ ਪੰਜਾਬ ਦੇ ਹਿੱਤ ਅੰਨਾ ਵੀ ਸੋਚ ਸਕਣ ਕਿ ਸਾਡੇ ਪੰਥ ਦੇ ਨਾਂ ਤੇ ਜੋ ਪੋਲਿਟਿਕਸ ਕਰ ਰਹੇ ਨੇ ਉਹਨਾਂ ਚੋਂ ਕਿੰਨੇ ਕ ਬੰਦੇ ਬੋਲੇ ਨੇ ਉਹਨਾਂ ਪਾਰਟੀਆਂ ਚੋਂ ਕਿ ਪੰਜਾਬ ਨਾਲ ਜੋ ਧੱਕਾ ਹੋ ਰਿਹਾ ਹੈ ਜੋ ਇਸ ਦੇਸ਼ ਦੇ ਸੰਵਿਧਾਨ ਹੈ ਉਹ ਹਿਮਾਚਲ ਇਸਤੇਮਾਲ ਕਰ ਰਿਹਾ ਹੈ

ਔਰ ਮੈਂ ਇਨਾ ਕੈਮਰਾ ਰਾਈ ਉਹਨਾਂ ਪੰਜਾਬ ਦੇ ਦੋਖੀਆਂ ਨੂੰ ਵੀ ਇਹ ਗੱਲ ਦੱਸਣਾ ਚਾਹੂੰਗਾ ਕਿ ਕੀ ਸਾਡੇ ਮੁੱਖ ਮੰਤਰੀ ਨੇ ਨਹੀਂ ਬੋਲਿਆ ਸੀ ਕਿ ਇਹਦਾ ਇਨਕ੍ਰਿਮੀਨੇਸ਼ਨ ਇਹ ਤਾਂ ਬਹੁਤ ਧੱਕਾ ਹੋ ਰਿਹਾ ਪੰਜਾਬ ਦੇ ਬਾਹਰਲੇ ਪ੍ਰਵਾਸੀਆਂ ਨਾਲ ਕੀ ਇਹ ਹਿਮਾਚਲ 1975 ਤੋਂ ਧੱਕਾ ਕਰ ਰਿਹਾ ਜਿਨੇ ਬੌਨਫਾਇਡ ਦਾ ਕਾਨੂੰਨ ਬਣਾਇਆ ਉਹਨਾਂ ਦੀ ਕੋਈ ਬੀਬੀ اگر باہر شادی کر لے کسے باہر لے پردیش تو انہوں جائدہ دا حق نہیں رہ جاندہ ایک قانون انیس سو پتر دا ہے اور انیس سو سٹھ دے دا حق کے راجستان نے قانون بنا دا کہ کوئی بھی باہر لا وہ زمین نہیں خرید سکتا تو انہوں میں دستان کیوں بنایا سی قانون کیونکہ جدوان نیرہ کٹیاں گئیاں ਜਦ ਕਿ ਮੈਂ ਕਹੂੰਗਾ ਨਹਿਰ ਵੀ ਸਾਡੀ ਹਿੱਕ ਤੇ ਨਿਕਲੀ ਐ ਜਦੋਂ ਕੱਢੀ ਗਈ ਤਾਂ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਉਧਰ ਜ਼ਮੀਨਾਂ ਲੈ ਲੀਆਂ ਹਨੂਮਾਨਗੜ ਗੰਗਾ ਨਗਰ ਈਵਨ ਬੀਕਾਨੇਰ ਤੱਕ ਤਾਂ ਉਥੋਂ ਦੇ ਰਾਜਸਤਾਨੀਆਂ ਨੂੰ ਲੱਗਿਆ ਸਰਕਾਰ ਨੂੰ ਲੱਗਿਆ ਕਿ ਯਾਰ ਇਹ ਤਾਂ ਪੰਜਾਬੀ ਆ ਗਏ ਸਾਰੀ ਜ਼ਮੀਨें ਖਰੀਦ ਲੈਣਗੇ ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ ਮੈਂ ਬਿਲਕੁਲ ਵਿਰੋਧੀ ਨਹੀਂ ਉਸ ਕਾਨੂੰਨ ਦਾ ਹਰ ਸੂਬੇ ਨੂੰ ਹੱਕ ਆਪ ਦੀ ਸੰਸਕ੍ਰਿਤੀ ਆਪ ਦਾ ਕਲਚਰ ਆਪ ਦਾ ਤੁਸੀਂ ਕਹਿੰਦੇ ਓਰੀਜినਲ ਕਰੈਕਟਰ ਬਚਾਉਣ ਦੀ ਉਹਨਾਂ ਨੇ ਬਣਾ ਲਿਆ ਸਾਊਥ ਨੇ ਬਣਾ ਲਿਆ ਪਰ ਅਸੀਂ ਕਿੱਥੇ ਸੀ ਸਾਡੇ ਲੀਡਰ ਕਿੱਥੇ ਸੀ ਜੋ ਪੰਥ ਦੀ ਦੁਹਾਈ ਦਿੰਦੇ ਆ ਉਹ ਕਿੱਥੇ ਸੀ ਕੀ ਉਹਨਾਂ ਨੂੰ ਦੀਦਾ ਨਹੀਂ ਸੀ ਕਿ ਪੰਜਾਬ ਕੋਲੇ ਮੈਂ ਤੁਹਾਨੂੰ ਅੱਜ ਵੀ ਦੱਸ ਦਿਆਂ ਅੱਜ ਜੋ ਹਾਲ ਹੈ ਸਾਡਾ ਇਨ੍ਹਾਂ ਲੀਡਰਾਂ ਕਰਕੇ ਐ ਪੰਜਾਬ ਪਾਣੀ ਦੇ ਨਾਂ ਤੇ ਦੇਸ਼ਤਾ ਜਾਂ ਪ੍ਰਦੇਸ਼ ਦਾ ਨਾਂ ਐ ਪਹਿਲਾਂ ਵੀ ਸੀ ਪੰਚਨਾਥ ਓਦੋਂ ਪਹਿਲਾਂ ਵੀ ਸੀ ਸਬਤ ਸਿੰਧੂ ਸਿਰਫ ਪਾਣੀ ਦੇ ਨਾਂ ਤੇ ਤੇ ਸਾਡੇ ਕੋਲੇ ਪਾਣੀ ਕਿੰਨਾ ਸੀ 160 ਐਮਐਸ ਫਿਰ ਕਿੰਨਾ ਰਹਿ ਗਿਆ ਜਦੋਂ ਨਹਿਰੂ ਜੀ ਦੀ ਕਿਰਪਾ ਹੋਈ 32 ਐਮਐਸ

ਜਿਹੜਾ ਸਾਡਾ ਇੱਕੋ ਇੱਕ ਵਾਹਿਦ ਕੁਦਰਤੀ ਸੁਮੈ ਇਹ ਕੀ ਦੀ ਬਦੌਲਤ ਗਿਆ ਹੈ ਇਹ ਸਾਡੇ ਲੀਡਰਾਂ ਕਰਕੇ ਮੈਂ ਕਹਣਾ ਵੀ ਸਕਦਾ ਕਦੋਂ ਕਦੋਂ ਕੀਨੇ ਕੀ ਕੀ ਚੰਦ ਚਾੜੇ ਪਰ ਕੀ ਅਸੀਂ ਸਮਝਾਂਗੇ ਅਸੀਂ ਕਦੇ ਵੀ ਪੰਜਾਬ ਦੀ ਗੱਲ ਕਰਾਂਗੇ ਜਦੋਂ ਕਿਤੇ ਇਹਨਾਂ ਨੂੰ ਚੋਣ ਲੱਗੀਏ ਵੋਟ ਪਾਉਣ ਲੱਗਿਏ ਪੰਜਾਬ ਦੇ ਹਿੱਤ ਦੀ ਗੱਲ ਕਰਨ ਲੱਗਿਏ ਇਨਾਂ ਦੀਆਂ ਗੱਦਾਰੀਆਂ ਨੂੰ ਪਛਾਣਾਂਗੇ ਜਾਂ ਸਿਰਫ ਜ਼ਿੰਦਾਬਾਦ ਮਰਦਾਬਾਦ ਇਹ ਹਿੰਦੂ ਐ ਇਹ ਸਿੱਖ ਐ ਇਹ ਦਾਲਤ ਐ ਇਹ ਜੱਟ ਐ ਇਹ ਬ੍ਰਾਹਮਣ ਐ ਇਹ ਸ਼ੂਦਰ ਐ ਕਹਿ ਕੇ ਵੋਟ ਪਾ ਦਿਆਂ ਗਿਆ ਔਰ ਉਹ ਸਾਨੂੰ ਲੁੱਟੀ ਜਾਣਗੇ ਬਸ ਮੈਂ ਅੱਜ ਤੁਹਾਨੂੰ ਇੱਕ ਮੋਟੀ ਗੱਲ ਜ਼ਰੂਰ ਕਹਿਣ ਆਇਆ ਜਿਹੜੀ ਗੱਲ ਸਮਝ ਲਿਓ ਜੇ ਦੋ ਕਿਸਮ ਦੇ ਬੰਦੇ

ਰੋਕਾਗੇ ਕਹੇ ਲੜਾਈ ਦੋ ਤਰ੍ਹਾਂ ਨਾਲ ਹੁੰਦੀ ਆ ਇੱਕ ਸਿੱਧੀ ਇੱਕ ਹੁੰਦੀ ਆ ਕਾਨੂੰਨ ਕਨਸਟੀਟਿਊਸ਼ਨਲ ਸੰਵਿਧਾਨਿਕ ਧਾਇਰੇ ਚ ਰਹਿ ਕੇ ਸੋ ਆ ਲੜਾਈ ਜੋ ਆਪਾਂ ਇੱਥੋਂ ਸ਼ੁਰੂ ਕੀਤੀ ਆ ਉਹ ਕਨਸਟੀਟਿਊਸ਼ਨਲ ਫਰੇਮਵਰਕ ਚ ਆ ਜੋ ਬੰਦਾ ਅੱਜ ਕਹੇ ਕਿ ਜਿਹੋ ਜੇ ਹਾਲਾਤ ਨੇ ਐਹੋ ਜੇ ਰਹਿਣ ਦਿਓ ਤਾਂ ਸਮਝ ਲਿਓ ਜੇ ਉਹ ਪੰਜਾਬ ਵਿਰੋਧੀ ਆ ਪੰਜਾਬ ਵਿਰੋਧੀ ਹੈ ਔਰ ਜਿਹੜਾ ਬੰਦਾ ਇਸ ਅੰਦੋਲਨ ਨੂੰ ਇਸ ਲਹਿਰ ਨੂੰ ਕੋਸ਼ ਗਲਤ ਰੂਪ ਦੇਣਾ ਚਾਵੇ ਕਿ ਫਲਾਣੇ ਨੂੰ ਵੱਡ ਦਿਓ ਉਹਨੂੰ ਪਜਾ ਦਿਓ ਉਹ ਵੀ ਉਹਨਾਂ ਹੀ ਵਿਰੋਧੀ ਹੈ ਮੈਂ ਦੱਸ ਦਿੰਦਾ ਕਿਉਂ ਉਹ ਜਬहोत सारे ਲੋਕ ਅਣਜਾਣੇ ਚ ਵੀ ਤੁਰ ਸਕਦੇ ਨੇ ਇਸੇ ਲਈ ਮੈਂ ਇੱਥੇ ਖੜ ਕੇ ਗੱਲ ਕਹਿ ਰਿਹਾ ਕਿ ਆਪ ਦੇ ਐਕਟ ਤੇ ਕੰਟਰੋਲ ਰੱਖਿਓ ਜੇ ਆਪ ਦੀ ਕਿਸੇ ਵੀ ਕਿਰਿਆ ਤੇ ਕੰਟਰੋਲ ਰੱਖਿਓ ਜੀ ਆਪਾਂ ਉਹ ਕਾਨੂੰਨ ਲੈਣਾ ਜੋ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਹੈ ਆਪਾਂ ਕੋਈ ਜੱਗੋ ਤੇਰਵੀਂ ਗੱਲ ਨਹੀਂ ਮੰਗ ਰਹੇ ਜੋ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਹੈ ਮੈਨੂੰ ਦੱਸੋ ਕੀ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਚ ਨੌਕਰੀ ਨਹੀਂ ਮਿਲਨੀ ਚਾਹੀਦੀ ਕੀ ਸਾਡੀ ਨੌਕਰੀਆਂ ਜੋ ਸਟੇਟ ਦੀਆਂ ਨੇ ਉਹਨਾਂ ਦਾ ਤਾਲੁਕ ਪੰਜਾਬੀ ਨਾਲ ਨਹੀਂ ਚਾਹੀਦਾ ਕੀ ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕੇ ਇਹ ਨਹੀਂ ਚਾਹੀਦਾ ਇਹਦੇ ਨਾਲ ਹੀ ਤਾਂ ਪੰਜਾਬ ਬਚੂਗਾ ਤੇ ਜਿਹੜੇ ਬੰਦੇ ਇਹ ਨਹੀਂ ਚਾਹ ਰਹੇ ਜੋ ਇਹਦਾ ਵਿਰੋਧ ਕਰ ਰਹੇ ਨੇ ਸਮਝ ਲਿਓ ਜੇ ਕਿ ਉਹ ਪੰਜਾਬ ਦੇ ਦੋਖੀ ਨੇ ਉਹ ਪੰਜਾਬ ਨੂੰ ਜਿਵੇਂ ਪਹਿਲਾਂ ਸੈਂਟਰ ਦੀ ਝੋਲੀ 'ਚ ਸੁੱਟ ਚੁੱਕੇ ਨੇ ਹੁਣ ਵੀ ਚਾਰੇ ਨੇ ਮੈਨੂੰ ਦੱਸੋ ਅਸੀਂ ਪੰਜਾਬ ਜਾਂ ਇਨਸਾਨੀਅਤ ਵਿਰੋਧੀ ਕਿਵੇਂ ਹੋ ਗਏ ਕੀ ਡੋਮਿਸਾਈਲ ਦਾ ਕਾਨੂੰਨ ਬਾਕੀ ਸਟੇਟਾਂ 'ਚ ਨਹੀਂ ਗਾ ਤੇ ਜੇ ਅਸੀਂ ਮੰਨ ਲਿਆ ਜੇ ਅਸੀਂ ਮੰਗ ਲਿਆ ਤਾ ਗੁਨਾਹ ਹੋ ਗਿਆ ਕੋਈ ਦੱਸੂਗਾ ਆ ਜੋ ਗੰਦਾ ਸੀਆ ਜੀਨੇ ਹਰ ਵੀਰ ਨਾਲ ਤਰਿੰਦਗੀ ਕੀਤੀ ਆ ਇਹ ਬੰਦਾ 7 ਸਾਲ ਦੀ ਕੈਦ ਮੁਕਤ ਕੇ ਆਇਆ ਔਰ ਉਹ ਵੀ ਰੇਪ ਦੇ ਕੇਸ ਚ 7 ਸਾਲ ਦੀ ਤੇ ਜੇ ਇਹਦੇ origignal document ਦੀ verification ਕੀਤੀ ਜਾਂਦੀ ਤਾਂ ਕੀ ਇਹ ਕੁੰਦੀ ਪੁਲਿਸ ਨੂੰ ਪਤਾ ਹੁੰਦਾ ਤੇ ਇਹਨੂੰ ਡਰ ਹੁੰਦਾ

ਉਹਦਾ ਜਵਾਬ ਦੇਉਂਗੇ ਨਾ ਜਵਾਬ ਥੋੜੀ ਦੇਣਾ ਹੈ ਇਹਨਾਂ ਨੂੰ ਇਹ ਤਾਂ ਇੱਕ ਸੌੜੀ ਪੰਜਾਬ ਵਿਰੋਧੀ ਰਾਜਨੀਤੀ ਚ ਇੰਟਰਸਟਡ ਨੇ ਸੋ ਮੇਰੀ ਇੱਕ ਗੱਲ ਪਲੀਜ਼ ਕੰਨ ਖੋਲ ਕੇ ਤੇ ਦਿਮਾਗ ਪੂਰੀ ਤਰ੍ਹਾਂ ਨਾਲ ਬਿਠਾ ਲਿਓ ਜੀ ਜੋ ਕਾਨੂੰਨ ਆਪਾਂ ਹੁਣ ਇਤੂ ਮੈਮੋਰੰਡਮ ਦੀ ਸ਼ਕਲ ਚ ਜਾ ਕੇ ਡਿਪਟੀ ਕਮਿਸ਼ਨਰ ਨੂੰ ਦੇਣਾ ਉਹ ਕਾਨੂੰਨ 10 ਮਹੀਨੇ ਪਹਿਲਾਂ ਵੀ ਅਸੀਂ ਆ ਮੁੱਖ ਮੰਤਰੀ ਨੂੰ ਦੇ ਚੁੱਕੇ ਹਾਂ ਇਹਦੇ ਕੰਨ ਤੇ ਜੂਨੀ ਸਰਕੀ ਉਦੋਂ ਵੀ ਕੁੰਬੜਾ ਦੇ ਵਿੱਚ ਦੋ ਹੁੰਡੇ ਸਾਡੇ ਮਾਰੇ ਗਏ ਸੀ ਇੱਕ ਐਸੀ ਇੱਕ ਬੀਸੀ ਔਰ ਮਾਰੇ ਵੀ ਪ੍ਰਵਾਸੀਆਂ ਨੇ ਸੀ ਔਰ ਮੈਂ ਉਥੇ ਖੜ ਕੇ ਵੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਇਹਨਾਂ ਦੀ ਪੁਲਿਸ ਨਾਲ ਲੋਕਾਂ ਦੇ ਵਿੱਚ মিডিਏ ਦੀ ਹਾਜ਼ਰੀ ਗੱਲ ਕੀਤੀ ਸੀ ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਕਿ ਕਿਵੇਂ ਰੋਕੂਗੇ ਤਾਂ ਫੇਰ ਆnde ਜੀ ਤੁਹਾਨੂੰ ਕੀ ਲੱਗਦਾ ਮੈਂ ਇੱਕੋ ਗੱਲ ਕਹੀ ਸੀ ਕਿ ਜਦੋਂ ਕਾਨੂੰਨ ਬਣੂਗਾ ਉਹ ਬਾਅਦ ਦੀ ਗੱਲ ਹੈ ਉਦੋਂ ਤੱਕ ਜਦੋਂ ਵੀ ਤੁਸੀਂ ਵੈਰੀਫਿਕੇਸ਼ਨ ਕਰਨੀ ਹੈ ਇਹਨਾਂ ਦੇ ਇਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ ਇਹਨਾਂ ਦੇ オリジナル ਡਾਕੂਮੈਂਟ ਦੀ ਕਰੋ ਜਿੱਥੋਂ ਇਹ ਆਏ ਨੇ ਇਹ ਜ਼ਰੂਰੀ ਹੈ ਕਿ ਇਹ ਹੋਇਆ ਅੰਦਾ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਅੱਜ ਆਪਾਂ ਹਰ ਵੀਰ ਨੂੰ ਇੱਥੇ ਹੀ ਖੇਡਦਾ ਵੇਖਦੇ ਹੁੰਦੇ ਅਰੇ ਨਹੀਂ ਕਰਨ ਦੇਣਗੇ ਕਿ ਇਹ ਮੁੱਖ ਮੰਤਰੀ ਦੱਸੂਗਾ ਇਹਦੇ ਪਿੱਛੇ ਵਜ੍ਹਾ ਕੀ ਹੈ ਨਾ ਕਰਨ ਦੀ ਕਿ ਉਹ ਐਸਐਸਪੀ ਜੋ ਮੂੰਹ ਚੱਕ ਚੱਕ ਕੇ ਬੋਲ ਰਹੇ ਨੇ ਡੀਆਈਜੀ ਡੀਜੀਪੀ ਚੀਫ ਸੈਕਟਰੀ ਮੰਤਰੀ ਦੱਸਣਗੇ ਕਿ ਇਹ ਕਾਨੂੰਨ ਗੈਰ ਸੰਵਿਧਾਨਕ ਹੈ ਜੋ ਅਸੀਂ ਮੰਗ ਰਹੇ ਹਾਂ ਤੇ ਜੇ ਸੰਵਿਧਾਨਕ ਹੈ

ਉਹ ਜਿਆ ਸਰਟੀਫਿਕੇਟ ਬਾਹਰ ਆ ਕੇ ਇੱਥੇ ਬਣਾ ਨਾ ਸਕੇ ਉਹ ਗੈਰ ਕਾਨੂੰਨੀਆ ਨੋਟੀਫਿਕੇਸ਼ਨ ਜਾਰੀ ਹੋਈ ਹੈ ਪਰ ਇੱਥੇ ਆ ਕੇ ਸਾਰੇ ਬੰਦੇ ਆਪ ਦਾ ਉਹ ਜਾਤੀਗਤ ਸਰਟੀਫਿਕੇਟ ਬਣਾਉਂਦੇ ਨੇ ਤੇ ਪ੍ਰਵਾਸੀ ਅੱਗੇ ਹੋ ਕੇ ਉਹਦੀ ਸਹਿਤਾ ਲੈਂਦੇ ਨੇ ਔਰ ਇਹ ਗੱਲ ਮੈਨੂੰ ਕੁੰਬੜਾ ਦੇ ਵਿੱਚ ਜੋ ਪਰਿਵਾਰ ਪੀੜਤ ਸੀ ਉਹਨਾਂ ਨੇ ਸਾਹਮਣੇ ਬਹਿ ਕੇ ਦੱਸੀ ਮੈਂ ਕਿਹਾ ਯਾਰ ਇਹ ਕਿਉਂ ਹੁੰਦਾ ਹੈ ਕਾਰਨ ਕੀ ਹੈ ਮੋਟਿਵ ਕੀ ਹੈ ਆਂਦੇ ਜੀ ਇਕੱਠੇ ਹੋ ਕੇ ਵੋਟਾਂ ਪਾਉਂਦੇ ਨਹੀਂ ਤੇ ਆਪਾਂ ਗੱਲੇ-ਗੱਲੇ ਆ ਇਸ ਲਈ ਇਹਨਾਂ ਨੂੰ ਪ੍ਰੀਫਰੈਂਸ ਮਿਲਦੀ ਹੈ ਹੁਣਾ rahul gandhi ਨੇ ਰੌਲਾ ਪਾਇਆ ਸਰ ਸਰ ਦੇ ਤਹਿਤ ਇਹ ਬਹੁਤ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿਆਂ ਉਹਨੇ ਕਰਨਾਟਕਾ ਦੀ ਉਦਾਹਰਣ ਦਿੱਤੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਬੇਈਮਾਨੀ ਹੋਗੀ ਬੜੇ ਥਾਈ ਹੋਗੀ تا ایک وقت لڑائی سامنے کھڑی ہے سر بہت ساریاں بارلیاں ووٹاں بنا دیتیاں گئیاں نے کی اسی چاہاںگے کہ پنجاب ساٹا ہوئے ترتی ساٹی ہوئے تے حکومت بار لے کر کہ پلین ہو چکے ہے امپلیمنٹ ہو چکے ہے جدو ووٹر لسٹا آن گیاں اے لڑائی شروع ہوگی میں تو انہوں ایک چھوٹی جی ادھارن دے دن ہے ਇੱਕ ਸਾਲ ਪਹਿਲਾਂ ਪੰਚਾਇਤੀ ਦੇ ਇਲੈਕਸ਼ਨ ਸੀ ਇੱਕ ਪਿੰਡ ਹੈ ਜਗਤਪੂਰਾ ਮੋਹੱਲੀ ਉਸ ਪਿੰਡ 'ਚ 6600 ਪ੍ਰਵਾਸੀਆਂ ਦੀ ਵੋਟ ਬਣਾ ਦਿੱਤੀ ਗਈ ਔਰ ਪਿੰਡ ਦੀ ਵਸੂਲ ਸੀ 900 ਉਹ ਪਿੰਡ ਵਾਲੇ ਵਿਚਾਰੇ ਰੋਪੇ ਬੋਲ पे ਅਸੀਂ ਵੀ ਗਏ ਇੱਕ ਇੱਕ ਘਰ 'ਚ ਜਿਹਦਾ ਰਾਹੁਲ ਗਾਂਧੀ ਨੇ ਜ਼ਿਕਰ ਕੀਤਾ ਹੈ ਨਾ ਕਿ ਕਰਨਾਟਕਾ ਚ 80 ਵੋਟਾਂ ਬਣਾਤੀਆਂ ਇੱਕ ਘਰੇ ਸਾਡੇ ਪੰਜਾਬ ਚ ਇੱਕ ਸਾਲ ਪਹਿਲਾਂ ਅਸੀਂ ਖੁਦ ਖੜ ਕੇ ਕਹਿ ਕੇ ਇੱਕ ਘਰ ਚ 2-200 2.5 250 ਵੋਟ ਬਣਾ ਦਿੱਤੀ ਗਈ ਹੈ ਔਰ ਬਣਾਈ ਕਿਨੇ ਸੀ ਉਥੋਂ ਦੇ ਲੋਕਲ ਐਮਐਲਏ ਨੇ ਇਹਨਾਂ ਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਨਾ ਨਹੀਂ ਆਉਂਦੀ ਤਾਂ ਫਿਰ ਕੀ ਅੱਪਾ ਚੁੱਪ ਕਰਕੇ ਬਹਿ ਜਾਗੇ ਅੱਪਾ ਕਹਾਂਗੇ ਠੀਕ ਹੈ

ਜੋ ਹਿਮਾਚਲ ਬਣਾ ਸਕਦਾ ਹੈ ਕਰਨਾਟਕ ਉੱਤਰਾਖੰਡ ਰਾਜਸਥਾਨ ਈਸਟਰਨ ਸਟੇਟ ਸਾਊਥ ਸਟੇਟ ਤਾਂਸੀ ਕਿਉਂ ਨਹੀਂ ਬਣਾ ਸਕਦੇ ਯਾਰ ਕੀ ਗਲਤ ਹੈ ਕੀ ਸਾਨੂੰ ਆਪਦੇ ਬੱਚਿਆਂ ਨੂੰ ਆਪਦੇ ਕੈਰੇਕਟਰ ਨੂੰ ਆਪਦੀ ਪੰਜਾਬੀ ਨੂੰ ਆਪਦੀ ਗੁਰਬਾਨੀ ਨੂੰ ਆਪਦੀਆਂ ਦਸਤਾਰਾਂ ਨੂੰ ਬਚਾਉਣ ਦਾ ਹੱਕ ਨਹੀਂਗਾ ਹੈ ਔਰ ਇਹ ਹੱਕ ਸਾਨੂੰ ਕੋਈ ਦੇਊਗਾ ਨਹੀਂ ਅਸੀਂ ਖੁਦ ਲੈ ਆ ਹੋਇਆ ਹੈ ਔਰ ਉਹਦੇ ਤੇ ਹੁਣ ਅਮਲ ਕਰਨਾ ਔਰ ਇੱਕ ਲਾਸਟ ਗੱਲ ਇਸ ਗੱਲ ਦੇ ਵਿੱਚ ਪੰਜਾਬ ਦਾ ਹਿੰਦੂ ਸਾਡੇ ਨਾਲ ਖੜਾ ਹੋਇਆ ਹੈ ਔਰ ਮੈਂ ਤੁਹਾਨੂੰ ਕਹਾਂ ਜੇ ਕਿਤੇ ਰੱਬ ਨਾ ਕਰੇ ਜੋ ਘਟਨਾ ਹਰਵੀਰ ਨਾਲ ਹੋਈ ਹੈ ਇੱਥੇ ਜੇ ਕਿਤੇ ਉਹ ਬਠਿੰਡਾ ਫਰੀਦਕੋਟ ਜਾਂ ਕਿਤੇ ਉਧਰਲੇ ਪਾਸੇ ਹੋ ਜਾਂਦੀ ਇਹਨਾਂ ਨੇ ਕਹਿਣਾ ਸੀ ਲਓ ਜੀ ਖਾਲਸਾਣ ਦੀ ਲਹਿਰ ਸ਼ੁਰੂ ਹੋ ਗਈ

ਪੰਜਾਬੀ ਆਤੀ ਹੈ ਔਰ ਮੈਂ ਅਗਲੀ ਗੱਲ ਔਰ ਲਾਸਟ ਗੱਲ ਜੋ ਬਰਮਜੀਤ ਉਹ ਰਾਣੇ ਕਹਿਆ ਸੀ ਜੇ ਇਹਨਾਂ ਨੇ ਇਸ ਤੋਂ ਅਗਲੀ ਲੜਾਈ ਸਾਡੇ ਤੇ ਥੱਪਣੀ ਹੈ ਕੋਈ ਇਹਨਾਂ ਨੂੰ ਥੋਪਣ ਦਿਓ ਇਹਨਾਂ ਨੂੰ ਥੋਪਣ ਦਿਓ ਆਪਾਂ ਨਹੀਂ ਚੁਆਇਸ ਕਰਨੀ ਇਹ ਥੋਪਣ ਆਪਾਂ ਉਹ ਗੱਲ ਕਰਨੀ ਹੈ ਜੋ ਸੰਵਿਧਾਨਕ ਦਾਇਰੇ ਚ ਹੈ ਔਰ ਉਹ ਮੰਗਣਾ ਜੋ ਬਾਕੀ ਸਟੇਟਾਂ ਮੰਗ ਚੁੱਕੀਆਂ ਪਾਰ ਉਸੀ ਔਰ ਕੈਮਰੇ ਆ ਰਹੀ ਜੋ ਸੁਣ ਰੇ ਆ ਇੱਕ ਤਾਇ ਕਰ ਲਿਓ ਜੇ ਕਿ ਪੰਜਾਬ ਦੇ ਨਾਲ ਕੌਣ ਹੈ ਤੇ ਪੰਜਾਬ ਬਰੋਧੀ ਕੌਣ ਹੈ ਐਟ ਲੀਸਟ ਪੰਜਾਬ ਦੇ ਵਿੱਚ ਆਪਾਂ ਉਹਨਾਂ ਬੰਦਿਆਂ ਨੂੰ ਅੱਗੇ ਲਿਆ ਸਕੀਏ ਔਰ ਉਹ ਬੰਦੇ ਸਾਡੀ ਰਹਿਨਮਾਈ ਕਰਕੇ ਪੰਜਾਬ ਨੂੰ ਉਹੋ ਜਿਹਾ ਪੰਜਾਬ ਬਣਾ ਸਕਣ ਜਿਹਦਾ ਸੁਪਨਾ ਸਾਡੇ ਪਹਿਲਾਂ ਦੇ ਬਜ਼ੁਰਗ ਤੇ ਭਗਤ ਲੈਂਦੇ ਰਹੇ ਨੇ گروہ جی کا واہ گروہ جی کی فتح گروہ جی کا واہ گروہ جی کی فتح ہون میں بےنتی